ਕੋਈ ਜ਼ਮਾਨਾ ਸੀ ਜਦ ਡੁਪਲੇ ਹੋਰੀਂ ਫਰਾਂਸ ਦੇ ਜਰਨੈਲ ਸੀਗੇ ਵੀ ਹੁਣ ਫਰਾਂਸ ਹੈ ਜੀ, ਹੁਣ ਜਰਮਨੀ ਹੈ ਜੀ, ਉੱਥੇ ਹਿਟਲਰ ਹੈ ਜੀ। ਹੁਣ ਨਾ ਫਰਾਂਸ, ਨਾ ਜਰਮਨੀ ਤੇ ਨਾ ਇੰਗਲੈਂਡ, ਇਹਨਾਂ ਦਾ ਕੋਈ ਬਹੁਤਾ ਵਰਚਸਵ ਉਸ ਤਰੀਕੇ ਦਾ ਨਹੀਂ ਹੈ। ਇੱਥੇ ਵਰਚਸਵ ਹੁਣ ਰੂਸ, ਚੀਨ ਔਰ ਅਮਰੀਕਾ ਦਾ ਹੀ ਆ ਬਹੁਤਾ, ਜੇ ਦੁਨੀਆ 'ਚ ਆਪਾਂ ਦੇਖੀਏ। ਤੇ ਉਹਦੇ ਵਿੱਚੋਂ ਅਮਰੀਕਾ ਸਿੱਧਾ ਕੁੱਦ ਪਿਆ। ਅਮਰੀਕਾ ਨੂੰ ਅਜੇ ਈਰਾਨ ਜਵਾਬ ਦੇ ਰਿਹਾ ਹੈ। ਮਤਲਬ ਈਰਾਨ ਨੇ ਤਾਂ ਇਹ ਵੀ ਕਹਿਤਾ ਅਸੀਂ ਅਮਰੀਕਾ ਤੇ ਵੀ ਕਰ ਲਾਂਗੇ, ਪਰ ਉਹ ਤਾਂ ਚਲੋ ਇਹ ਲੜਾਈ 'ਚ ਬਹੁਤ ਕੁਝ ਕਹਿਣਾ ਹੁੰਦਾ ਹੈ ਤੇ ਕਹੀ ਵੀ ਜਾਂਦੇ ਨੇ, ਉਹ ਤਾਂ ਉਹਨਾਂ ਦਾ ਕੰਮ ਹੈ, ਪਰ ਉਹ ਹੈ ਵੱਡੀ ਟੱਕਰ। ਤੇ ਪਰ ਇਹ ਇਜ਼ਰਾਈਲ ਦੇ ਉੱਤੇ ਤਾਂ ਉਹਨੇ ਵਾਕਈ ਕੁਝ ਕਰਿਆ ਹੋਇਆ, ਦੇਖਣ ਨੂੰ ਲੱਗਦਾ ਹੈ। ਇਜ਼ਰਾਈਲ ਦੀ ਆਬਾਦੀ ਕਿੰਨੀ ਹੈ? 90 ਲੱਖ ਦੀ, 1 ਕਰੋੜ ਦੀ ਵੀ ਆਬਾਦੀ ਨਹੀਂ ਇਹਨਾਂ ਦੇ, ਇਕੱਲੇ ਤਹਿਰਾਨ ਸ਼ਹਿਰ ਦੀ 1 ਕਰੋੜ ਦੀ ਹੈ, ਉਂਝ ਇਹਨਾਂ ਦੀ 6 ਕਰੋੜ ਦੀ ਆਬਾਦੀ ਹੈ, 7 ਕਰੋੜ ਦੀ ਈਰਾਨ ਦੀ। ਸੋ ਜੇ ਤੁਸੀਂ ਇੰਨਾ ਫਲਸਤੀਨ 'ਚ ਜੋ ਕੁਝ ਜੋ ਜਿਵੇਂ ਤੁਸੀਂ ਦੱਸਿਆ, ਇਹ ਠੀਕ ਹੈ, ਤੁਸੀਂ ਵੀ ਜਿਹੜੇ ਅਨਾਜ ਲੈਣ ਗਈਆਂ 30,000 ਔਰਤਾਂ ਦੇ ਉੱਤੇ ਤੁਸੀਂ, ਯਾਰ ਹੱਦ ਹੈ, ਕੋਈ ਨਾ ਕੋਈ ਤੇ ਇਨਸਾਨੀਅਤ ਦਾ ਕੋਈ ਲੈਵਲ ਹੈ। ਤੁਸੀਂ ਕਹਿੰਦੇ ਹੋ ਜੀ ਅਸੀਂ ਐ ਨਹੀਂ ਕਰਦੇ, ਉਹ ਨਹੀਂ, ਤੁਸੀਂ ਮਿਲਟਰੀ ਲੜਾਈ ਕਰ ਰਹੇ ਹੋ ਕਿ ਸਿਵਲੀਅਨ ਦੇ ਉੱਤੇ ਬੰਬਾਰੀ ਕਰ ਰਹੇ ਹੋ? ਜਦ ਤੁਸੀਂ ਸਿਵਲੀਅਨ ਤੇ, ਔਰ ਸ਼ੈ ਕਿਹਦੀ ਹੈ? ਅਮਰੀਕਾ ਦੀ, ਜਿਹੜਾ ਕਹਿੰਦਾ ਅਸੀਂ ਤਾਂ ਬੜੇ ਇਨਸਾਨੀਅਤ ਦੇ ਜੀ, ਅਸੀਂ ਬੜੇ ਹਾਂ ਪੁਜਾਰੀ ਹਾਂ। ਕਿਹੜੇ ਇਨਸਾਨੀਅਤ ਦੇ ਪੁਜਾਰੀ ਹੋ ਤੁਸੀਂ? ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਵੀ ਇਹ ਤੀਜੀ ਦੁਨੀਆ ਜੰਗ ਲਾਉਣ 'ਚ ਅਮਰੀਕਾ ਤਾਂ ਕੋਈ ਕਸਰ ਛੱਡ ਨਹੀਂ ਰਿਹਾ।